ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੇਸ਼ੀਆ ਨੇਵਲ ਬੇਸ ਵਿੱਚ ਵਾਪਰਿਆ ਵੱਡਾ ਹਾਦਸਾ, ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਹੋਈ ਮੌਤ। ਮਲੇਸ਼ੀਆ ਦੇ ਜਲ ਸੈਨਾ ਦੇ ਬੇਸ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨਿੰਗ ਦੌਰਾਨ ਦੋ ਫੌਜੀ ਹੈਲੀਕਾਪਟਰ ਆਪਸ ਵਿੱਚ ਟਕਰਾ ਗਏ ਹਨ। ਇੱਕ ਵਾਇਰਲ ਵੀਡੀਓ ਵਿੱਚ ਦੋਵੇਂ ਹੈਲੀਕਾਪਟਰ ਟੱਕਰ ਤੋਂ ਬਾਅਦ ਅਸਮਾਨ ਤੋਂ ਹੇਠਾਂ ਡਿੱਗੇ ਹਨ। ਇਸ ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੇਸ਼ੀਆ ਨੇਵਲ ਬੇਸ ਵਿੱਚ ਵਾਪਰਿਆ ਵੱਡਾ ਹਾਦਸਾ, ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਹੋਈ ਮੌਤ। ਮਲੇਸ਼ੀਆ ਦੇ ਜਲ ਸੈਨਾ ਦੇ ਬੇਸ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨਿੰਗ ਦੌਰਾਨ ਦੋ ਫੌਜੀ ਹੈਲੀਕਾਪਟਰ ਆਪਸ ਵਿੱਚ ਟਕਰਾ ਗਏ ਹਨ। ਇੱਕ ਵਾਇਰਲ ਵੀਡੀਓ ਵਿੱਚ ਦੋਵੇਂ ਹੈਲੀਕਾਪਟਰ ਟੱਕਰ ਤੋਂ ਬਾਅਦ ਅਸਮਾਨ ਤੋਂ ਹੇਠਾਂ ਡਿੱਗੇ ਹਨ। ਇਸ ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੇਸ਼ੀਆ ਨੇਵਲ ਬੇਸ ਵਿੱਚ ਵਾਪਰਿਆ ਵੱਡਾ ਹਾਦਸਾ, ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਹੋਈ ਮੌਤ। ਮਲੇਸ਼ੀਆ ਦੇ ਜਲ ਸੈਨਾ ਦੇ ਬੇਸ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨਿੰਗ ਦੌਰਾਨ ਦੋ ਫੌਜੀ ਹੈਲੀਕਾਪਟਰ ਆਪਸ ਵਿੱਚ ਟਕਰਾ ਗਏ ਹਨ। ਇੱਕ ਵਾਇਰਲ ਵੀਡੀਓ ਵਿੱਚ ਦੋਵੇਂ ਹੈਲੀਕਾਪਟਰ ਟੱਕਰ ਤੋਂ ਬਾਅਦ ਅਸਮਾਨ ਤੋਂ ਹੇਠਾਂ ਡਿੱਗੇ ਹਨ। ਇਸ ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੇਸ਼ੀਆ ਨੇਵਲ ਬੇਸ ਵਿੱਚ ਵਾਪਰਿਆ ਵੱਡਾ ਹਾਦਸਾ, ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਹੋਈ ਮੌਤ। ਮਲੇਸ਼ੀਆ ਦੇ ਜਲ ਸੈਨਾ ਦੇ ਬੇਸ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨਿੰਗ ਦੌਰਾਨ ਦੋ ਫੌਜੀ ਹੈਲੀਕਾਪਟਰ ਆਪਸ ਵਿੱਚ ਟਕਰਾ ਗਏ ਹਨ। ਇੱਕ ਵਾਇਰਲ ਵੀਡੀਓ ਵਿੱਚ ਦੋਵੇਂ ਹੈਲੀਕਾਪਟਰ ਟੱਕਰ ਤੋਂ ਬਾਅਦ ਅਸਮਾਨ ਤੋਂ ਹੇਠਾਂ ਡਿੱਗੇ ਹਨ। ਇਸ ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੇਸ਼ੀਆ ਨੇਵਲ ਬੇਸ ਵਿੱਚ ਵਾਪਰਿਆ ਵੱਡਾ ਹਾਦਸਾ, ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਹੋਈ ਮੌਤ। ਮਲੇਸ਼ੀਆ ਦੇ ਜਲ ਸੈਨਾ ਦੇ ਬੇਸ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨਿੰਗ ਦੌਰਾਨ ਦੋ ਫੌਜੀ ਹੈਲੀਕਾਪਟਰ ਆਪਸ ਵਿੱਚ ਟਕਰਾ ਗਏ ਹਨ। ਇੱਕ ਵਾਇਰਲ ਵੀਡੀਓ ਵਿੱਚ ਦੋਵੇਂ ਹੈਲੀਕਾਪਟਰ ਟੱਕਰ ਤੋਂ ਬਾਅਦ ਅਸਮਾਨ ਤੋਂ ਹੇਠਾਂ ਡਿੱਗੇ ਹਨ। ਇਸ ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੇਸ਼ੀਆ ਨੇਵਲ ਬੇਸ ਵਿੱਚ ਵਾਪਰਿਆ ਵੱਡਾ ਹਾਦਸਾ, ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਹੋਈ ਮੌਤ। ਮਲੇਸ਼ੀਆ ਦੇ ਜਲ ਸੈਨਾ ਦੇ ਬੇਸ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨਿੰਗ ਦੌਰਾਨ ਦੋ ਫੌਜੀ ਹੈਲੀਕਾਪਟਰ ਆਪਸ ਵਿੱਚ ਟਕਰਾ ਗਏ ਹਨ। ਇੱਕ ਵਾਇਰਲ ਵੀਡੀਓ ਵਿੱਚ ਦੋਵੇਂ ਹੈਲੀਕਾਪਟਰ ਟੱਕਰ ਤੋਂ ਬਾਅਦ ਅਸਮਾਨ ਤੋਂ ਹੇਠਾਂ ਡਿੱਗੇ ਹਨ। ਇਸ ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੇਸ਼ੀਆ ਨੇਵਲ ਬੇਸ ਵਿੱਚ ਵਾਪਰਿਆ ਵੱਡਾ ਹਾਦਸਾ, ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਹੋਈ ਮੌਤ। ਮਲੇਸ਼ੀਆ ਦੇ ਜਲ ਸੈਨਾ ਦੇ ਬੇਸ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨਿੰਗ ਦੌਰਾਨ ਦੋ ਫੌਜੀ ਹੈਲੀਕਾਪਟਰ ਆਪਸ ਵਿੱਚ ਟਕਰਾ ਗਏ ਹਨ। ਇੱਕ ਵਾਇਰਲ ਵੀਡੀਓ ਵਿੱਚ ਦੋਵੇਂ ਹੈਲੀਕਾਪਟਰ ਟੱਕਰ ਤੋਂ ਬਾਅਦ ਅਸਮਾਨ ਤੋਂ ਹੇਠਾਂ ਡਿੱਗੇ ਹਨ। ਇਸ ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਲੇਸ਼ੀਆ ਨੇਵਲ ਬੇਸ ਵਿੱਚ ਵਾਪਰਿਆ ਵੱਡਾ ਹਾਦਸਾ, ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਹੋਈ ਮੌਤ। ਮਲੇਸ਼ੀਆ ਦੇ ਜਲ ਸੈਨਾ ਦੇ ਬੇਸ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨਿੰਗ ਦੌਰਾਨ ਦੋ ਫੌਜੀ ਹੈਲੀਕਾਪਟਰ ਆਪਸ ਵਿੱਚ ਟਕਰਾ ਗਏ ਹਨ। ਇੱਕ ਵਾਇਰਲ ਵੀਡੀਓ ਵਿੱਚ ਦੋਵੇਂ ਹੈਲੀਕਾਪਟਰ ਟੱਕਰ ਤੋਂ ਬਾਅਦ ਅਸਮਾਨ ਤੋਂ ਹੇਠਾਂ ਡਿੱਗੇ ਹਨ। ਇਸ ਹਾਦਸੇ ਵਿੱਚ ਦਸ ਫੌਜੀ ਜਵਾਨਾਂ ਦੀ ਮੌਤ ਹੋ ਗਈ ਹੈ।